ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਇੱਕ ਬਾਈ ਗੱਭਣ ਦਿਨ ਲੈਂਦੀ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਭਦੌੜੋਂ ਤਪੇ ਨੂੰ ਜਾਣਾ ਹੋਵੇ, ਉਸ ਰੋਡ ਦੇ ਉੱਪਰ ਪਹਿਲਾ ਪਿੰਡ ਹੀ ਆਉਂਦਾ ਨੈਣੇਵਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾਮ ਗੋਰਾ ਸਿੰਘ ਜੀ, ਮੋਬਾਈਲ ਨੰਬਰ 98727969।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਜਰਸੀ ਵਹਿੜ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਜੀ 5 ਕੁ ਦਿਨ ਹੋ ਗਏ।
ਬੱਚਾ ਕੀ ਹੈ ਬਾਈ?
ਬੱਸਾ ਜੀ।
ਬੱਚਾ ਬਾਈ। ਦੁੱਧ ਕਿੰਨਾ ਹੁਣ?
ਦੁੱਧ 11 ਲੀਟਰ ਜੀ।
ਨੈਟ ਤਿਆਰ ਆ ਬਾਈ?
ਤਿਆਰ।
ਭਾਵੇਂ ਦੋ ਡੰਗ ਚੋ ਲੇ।
ਦੋ ਡੰਗ ਚੋ ਲੇ ਚਾਹੇ ਤਿੰਨ ਡੰਗ ਚੋਲੇ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂ।
ਦੁੱਧ ਬਾਈ ਕਹਿੰਦਾ ਨੈਟ ਤਿਆਰ ਆ, ਭਾਵੇਂ ਦੋ ਡੰਗ ਚੋ ਲੇ। ਰੰਗ ਰੂਪ ਬਹੁਤ ਚੰਗਾ, ਥਣ ਹਵਾਨਾ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ।
ਦੁੱਧ ਦਾ ਆਪਾਂ ਝੂਠ ਮਾਰਦੇ ਨਹੀਂ ਹੁੰਦੇ, ਤੈਨੂੰ ਪਤਾ ਨਾਲੇ।
ਫੇਸ ਬਿਊਟੀ ਚੰਗੀ ਆ, ਮੱਥੇ ਤੇ ਟੋਆ ਟੋਆ ਚੰਗਾ ਪੈਂਦਾ, ਜਰਸੀ ਆ ਬਾਈ।
ਜਰਸੀ ਆ, ਹਾਂ।
ਚਮਕ ਫੁੱਲ ਆ, ਚੰਗੀ ਆ। ਵੱਡੀ ਗੱਲ ਗਰਮੀ ਨਹੀਂ ਮੰਨਦੀ।
10 ਲੀਟਰ ਬੱਚੇ ਨੂੰ ਚੁੰਘਾ ਕੇ ਚੋ ਲੈਂਦੇ ਆ।
ਓਕੇ, ਠੀਕ ਆ।
ਹਾਂ।
ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਫੁੱਲ ਆਊਗੀ ਤੇ ਦੁੱਧ ਵਾਕਈ ਚੰਗਾ, ਕਿਉਂਕਿ ਲੇਵਾ ਬਹੁਤ ਚੰਗਾ ਗਾ।
ਥੱਲੋਂ ਦੇਖ। ਮੂੰਹ ਮਾਂ ਦੇਖ ਇਹਦਾ। ਹਾਂ।
ਲੇਵੇ ਨਾਲ ਹੀ ਦੁੱਧ ਆ ਬਈ, ਲੇਵਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਥਣ ਬੜਾ ਚੰਗਾ, ਚਵਾਈ ਵੀ ਚੰਗੀ ਆ ਨਾ ਵੀਰੇ?
ਹਾਂਜੀ।
ਠੀਕ ਆ ਵੀਰੇ।
ਚਵਾਈ ਪੂਰੀ ਵਧੀਆ ਜੀ।
ਤੇ ਮੁੱਲ ਕੀ ਆ ਭਰਾ ਇਹਦਾ ਫਿਰ?
ਮੁੱਲ ਇਹਦਾ ਜੀ 42,000।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ।
42,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਆ?
ਲੈ ਜੂ ਜੀ ਹਜੇ 6-7 ਦਿਨ ਲੈ ਜੂ।
ਕਿੰਨਾ ਕੁ ਦੁੱਧ ਦਿੱਤਾ ਪਿਛਲੇ ਸੂਏ?
ਦੁੱਧ ਇਹਨੇ ਪਹਿਲੇ ਸੂਏ 12 ਲੀਟਰ ਦਿੱਤਾ ਜੀ।
ਠੀਕ ਆ ਬਾਈ।
ਹਾਂ।
ਐਤਕੀ ਕਿੰਨਾ ਕੁ ਦੇ ਦੂ?
ਦੇ ਦੂ ਜੀ 14 ਕਿਲੋ।
ਠੀਕ ਆ।
ਹਾਂ।
ਵੱਡੀ ਗੱਲ ਉਹੀ ਆ ਗਈ ਬਾਈ, ਗਰਮੀ ਨਹੀਂ ਮੰਨਦੀ ਬਿਲਕੁਲ।
ਹਾਂ।
ਫੈਂਟ ਆ ਜਿਹੜੀ ਚੰਗੀ ਆ, ਉਹ ਫੇਸ ਬਿਊਟੀ ਕਮਾਲ ਦੀ ਆ, ਕੱਦ ਵਿੱਡ ਚੰਗਾ।
ਆ ਜਾ ਆ ਜਾ ਆ ਜਾ।
ਬਾਕੀ ਤੋਰਾ ਤਾਰਾ ਦਿਖਾ ਨੇ, ਅਡਰ ਚੰਗਾ, ਥਣ ਚੰਗਾ ਕੱਢਦੀ ਹੁੰਦੀ ਹੈ, ਯਾਦ ਬਰੀਡ ਫੁੱਲ ਚੰਗੀ ਆ ਬਾਈ।
ਮਾੜੀ ਜਿਹੀ ਉਧਰ ਹੱਕ ਡਰਦੀ ਹੈ। ਕ੍ਰੋਸ ਆ, ਬਾਕੀ ਗਰਮੀ ਨਹੀਂ ਮੰਨਦੀ।
ਕ੍ਰੋਸ ਆ, ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਚੰਗੀ ਆ, ਚੰਗੀ ਆ ਬੈਡ ਕੁੱਲ ਮਿਲਾ ਕੇ ਬਾਈ।
ਹਾਂ।
ਤੇ ਮੁੱਲ ਕੀ ਆ ਬਾਈ?
ਮੁੱਲ ਇਹਦਾ ਜੀ 32,500।
32,500 ਰੁਪਇਆ, ਮਾਨਤਾਨ ਹੋ ਜੂ?
ਹਾਂ ਹਾਂ, ਮਾਨਤਾਨ ਕਰ।
32,500 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਅਡਰ ਚੰਗਾ, ਥਣ ਚੰਗਾ ਬਈ, ਨੇੜੇ ਤੋਂ ਚੈੱਕ ਕਰ ਲਓ, ਦੁੱਧ ਚੰਗਾ ਪਾ ਦੂਗੀ। ਬਾਕੀ ਜਿੰਨਾ ਵੀ ਦੁੱਧ ਦੇਊਗੀ ਮੱਝ ਵਰਗਾ ਦੇਊ, ਫੈਂਟ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।